New Young Five Star Club, Bhole Baba Ratan Muni Yuva Sangh, मां वैष्णो देवी चैरिटेबल, भागवत सेवा परिवार के सहयोग के साथ विशाल रक्तदान कैंप जो लुधियाना में छह लगे हैं। मैं धन्यवादी हूँ लुधियाना निवासियों का, जो थैलीसीमिया पीड़ित बच्चों के लिए ब्लड डोनेट कर रहे हैं। आप ज़्यादा से ज़्यादा थैलीसीमिया पीड़ित बच्चों के लिए ब्लड डोनेट करें। आपका दिया हुआ एक यूनिट तीन जिंदगियां बचा सकता है। हमारे जो संस्था का मुख्य उद्देश्य है, वो यही है कि थैलीसीमिया पीड़ित बच्चों के लिए खूनदान करें। खूनदान महादान। सर, 400 यूनिट हो चुका है, छह कैंप चल रहे हैं, पांच लुधियाना में, एक गोविंद गोधाम वृंदावन में। सर, मैं एक ही मैसेज देना चाहता हूं कि हाँ, हम हर 3 महीने बाद ब्लड डोनेट करें। आपके दिए हुए रक्त से तीन जिंदगियां बच सकती है।
जो लोग ब्लड देने से डरते हैं, उनको क्या कहना?
सर, डरने वाली कोई बात नहीं। आजकल तो साइंस कहती है, डॉक्टर कहती है कि आप साल में चार बार ब्लड डोनेट करो, हर 3 महीने बाद ब्लड डोनेट करना चाहिए।
ਅੱਜ 9 ਤਰੀਕ ਨੂੰ ਫਿਰੋਜ਼ ਗਾਂਧੀ ਮਾਰਕੀਟ 'ਚ ਲਾਲਾ ਜਗਨ ਨਰਾਇਣ ਜੀ ਦੀ 43ਵੀਂ ਪੁੰਨਤੀਥੀ ਤੇ ਬਲੱਡ ਡੋਨੇਸ਼ਨ ਕੈਂਪ ਲੱਗਿਆ, ਜਿਹਦੇ 'ਚ ਅਸੀਂ ਆਪਦੇ ਸਾਰੇ ਮਿੱਤਰ ਭਰਾ ਹੁੰਮ ਹੁਮਾ ਕੇ ਇੱਥੇ ਪਹੁੰਚੇ ਹਾਂ ਤੇ ਬਲੱਡ ਡੋਨੇਟ ਕੀਤਾ। ਰਕਤਦਾਨ ਹੈ, ਮਹਾਦਾਨ ਹੈ। ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਅਪੀਲ ਤੇ ਬੇਨਤੀ ਕਰਦੇ ਹਾਂ, ਇਹ ਇੱਕ ਰਕਤਦਾਨ ਮਹਾਦਾਨ ਹੈ। ਇਹ ਰਕਤਦਾਨ ਕਰਨ ਨਾਲ ਕਿਸੇ ਦੀ ਜ਼ਿੰਦਗੀਆਂ ਬਚਦੀਆਂ ਨੇ, ਲੋੜਵੰਦ ਨੂੰ ਬਹੁਤ ਜ਼ਰੂਰੀ ਹੈ। ਤੇ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਸਮਾਂ ਕੱਢ ਕੇ, ਚਲੋ ਸ਼ਡਿਊਲ ਬਹੁਤ ਬਿਜ਼ੀ ਹੈ ਅੱਜਕੱਲ੍ਹ ਸਾਰਿਆਂ ਦਾ, ਸਮਾਂ ਕੱਢ ਕੇ ਜ਼ਰੂਰ ਇੱਥੇ ਹੁੰਮ ਹੁਮਾ ਕੇ ਪਹੁੰਚੇ ਤੇ ਆਪਾਂ ਰਕਤਦਾਨ ਕਰਨਾ ਚਾਹੀਦਾ।
ਕਿੰਨੇ ਕੁ ਲੋਕ ਇਸ ਕੈਂਪ ਦਾ ਲਾਹਾ ਲੈ ਚੁੱਕੇ ਆ?
ਦੇਖੋ, ਮੈਨੂੰ ਤਾਂ ਹੋਇਆ ਥੋੜ੍ਹੀ ਦੇਰ ਆਏ ਨੂੰ, ਪਰ ਮੇਰੇ ਹੁੰਦੇ ਸੁੰਦੇ ਇੱਥੇ 40-45 ਬੰਦੇ ਤਾਂ ਆ ਕੇ ਬਲੱਡ ਡੋਨੇਟ ਕਰ ਚੁੱਕੇ ਨੇ। ਬਾਕੀ ਸ਼ਾਮ ਪਈ ਹੈ, ਹਾਲੇ ਤਾਂ ਕਾਫੀ ਸਮਾਂ ਪਿਆ ਵਾ। ਦੇਖੋ, ਜਿੰਨਾ ਹੋਰ ਦੇਖਦੇ ਹਾਂ, ਜਿੰਨਾ ਵੱਧ ਤੋਂ ਵੱਧ ਹੋਵੇ, ਇਹ ਮਸਟ ਹੈ ਦੇਣਾ ਬਲੱਡ, ਤੇ ਸਾਰਿਆਂ ਨੂੰ ਇਹੀ ਮੈਸੇਜ ਲਾਉਂਦੇ ਤੇ ਆ ਕੇ ਬਲੱਡ ਜ਼ਰੂਰ ਦੇਣ।
ਕਿੰਨੇ ਤੋਂ ਕਿੰਨੇ ਕੈਂਪ ਚੱਲੇਗਾ?
ਹਾਂਜੀ?
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕੈਂਪ ਲੱਗੇਗਾ?
ਇਹ ਸਵੇਰੇ 10 ਕੁ ਵਜੇ ਦਾ ਮੈਸੇਜ ਲੱਗਿਆ ਜੀ ਸਾਨੂੰ, 10 ਵਜੇ ਦਾ, ਤੇ ਮੇਰਾ ਖਿਆਲ ਆ 4-5 ਵਜੇ ਤੱਕ ਤਾਂ ਚੱਲੇਗਾ ਹੀ ਚੱਲੇਗਾ ਇਹ।
ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਕੈਂਪ 'ਚ ਆ ਕੇ ਬਲੱਡ ਦੇਣ?
ਅਪੀਲ ਤੇ ਬੇਨਤੀ ਪਹਿਲੇ ਵੀ ਕਰੀ ਤੇ ਹੁਣ ਵੀ ਇਹੀ ਕਰਦੇ ਹਾਂ ਕਿ ਬਲੱਡ ਇੱਕ ਰਕਤਦਾਨ ਮਹਾਦਾਨ ਹੈ। ਸਾਡੇ ਕਿਸੇ ਬਲੱਡ ਸਾਨੂੰ ਇੱਕ ਬੋਤਲ ਰਕਤਦਾਨ ਜੇ ਬਲੱਡ ਡੋਨੇਟ ਆਪਾਂ ਕਰਦੇ ਹਾਂ, ਦੇਣ ਨਾਲ ਜੇ ਕਿਸੇ ਦੀ ਜ਼ਿੰਦਗੀ ਬਚਦੀ ਹੈ ਤੇ ਸਾਨੂੰ ਉਹ ਦੇਣਾ ਚਾਹੀਦਾ। ਇਹ ਇੱਕ ਪੁੰਨ ਦਾ ਕੰਮ ਹੈ। ਜਿਹੜੇ ਪਰਿਵਾਰ ਦਾ ਕੋਈ ਮੈਂਬਰ ਜਦੋਂ ਕਿਸੇ ਨੂੰ ਬਲੱਡ ਦੀ ਲੋੜ ਹੋਵੇ, ਮੌਕੇ ਤੇ ਨਹੀਂ ਮਿਲਦਾ, ਬਹੁਤ ਬੰਦਾ ਇੱਧਰ ਉੱਧਰ ਭੱਜ ਨੱਠ ਕਰਦਾ, ਤੇ ਉਹਨੂੰ ਕਹਿੰਦੇ ਜਦੋਂ ਮੌਕੇ ਤੇ ਬਲੱਡ ਮਿਲ ਜੇ, ਬਹੁਤ ਮਹਾਦਾਨ ਹੈ। ਕਿਸੇ ਦੀ ਆਪਾਂ ਜ਼ਿੰਦਗੀ ਬਚਾਉਣੀ ਹੈ, ਮਹਾਦਾਨ ਹੈ, ਕਰਨਾ ਚਾਹੀਦਾ ਆਪਾਂ ਨੂੰ।
ਇਹ ਸਾਡੇ ਲਾਲਾ ਜਗਤ ਨਰਾਇਣ ਜੀ ਦਾ ਜੋ ਸ਼ਹੀਦੀ ਪੁਰਬ ਆ, ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਸਟਾਕ ਐਕਸਚੇਂਜ ਦੇ ਵਿੱਚ ਸਾਡੇ ਦਰਸ਼ਨਪਾਲ ਜੀ ਖੜੇ ਨੇ, ਲੱਡੂ ਭਾਜੀ, ਸਾਬਕਾ ਚੇਅਰਮੈਨ ਨੇ ਮੰਡੀ ਬੋਰਡ ਦੇ, ਔਰ ਸਾਰੀ ਇੱਥੋਂ ਦੀ ਡਾਇਨਾਮਿਕ ਟੀਮ ਸਟਾਕ ਐਕਸਚੇਂਜ ਦੀ, ਥਾਪਰ ਸਾਹਿਬ, ਬਾਂਕਾ ਜੀ, ਜੈਨ ਸਾਹਿਬ, ਸਾਰਿਆਂ ਨੇ ਅਸੀਂ ਮਿਲ ਕੇ ਸਾਰਾ ਜੋ ਅੱਜ ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਅਸੀਂ ਅੱਜ ਬਲੀਦਾਨ ਦਿਵਸ ਦੇ ਰੂਪ ਵਿੱਚ ਅੱਜ ਅਸੀਂ ਜੋ ਲਾਇਆ ਹੈਗਾ ਆਪਣਾ ਬਲੱਡ ਡੋਨੇਸ਼ਨ ਕੈਂਪ। ਬਹੁਤ ਉਤਸ਼ਾਹ ਹੈ ਨੌਜਵਾਨਾਂ 'ਚ, ਲੋਕਾਂ 'ਚ। ਤੁਸੀਂ ਦੇਖੋ, 60-60 ਸਾਲ ਦੇ ਲੋਕ ਵੀ ਇੱਥੇ ਬਲੱਡ ਦੇ ਰਹੇ ਨੇ। ਇੱਕ ਜਜ਼ਬਾ ਆ, ਉਸ ਮਹਾਨ ਦਿਵੰਗਤ ਆਤਮਾ ਨੂੰ ਸਲੂਟ ਹੈ ਇਸ ਚੀਜ਼ ਦਾ, ਕਿਉਂਕਿ ਉਹਨੇ ਆਪਣੇ ਪੰਜਾਬ ਵਾਸਤੇ ਲਾਲਾ ਜੀ ਨੇ ਆਪਣੀ ਜ਼ਿੰਦਗੀ ਕੁਰਬਾਨ ਕੀਤੀ ਆ ਤੇ ਪੰਜਾਬ ਉਹਨਾਂ ਦਾ ਤੇ ਉਹਨਾਂ ਦੇ ਸਾਰੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਦਾ ਸਾਰਿਆਂ ਦਾ ਅਸੀਂ ਰਿਣੀ ਆ ਕਿ ਜਿਨ੍ਹਾਂ ਨੇ ਸ਼ਾਂਤੀ ਲਿਆਉਣ ਵਾਸਤੇ ਆਪਣਾ ਸੱਚ ਦੀ ਰਾਹ ਤੇ ਚੱਲਦੇ ਹੋਏ ਆਪਣਾ ਬਲੀਦਾਨ ਦਿੱਤਾ। Thank you.
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਸ਼੍ਰੀ ਰਾਮ, ਜੈ ਮਾਤਾ ਦੀ। ਅੱਜ ਲਾਲਾ ਜਗਤ ਨਰਾਇਣ ਜੀ ਦੀ ਜਿਹੜੀ 43ਵੀਂ ਪੁੰਨ ਤਿਥੀ ਹੈ, ਪੰਜਾਬ ਕੇਸਰੀ ਗਰੁੱਪ ਵੱਲੋਂ ਇਹ ਮਹੀਨਾ ਹੋ ਗਿਆ ਜੀ, ਡੇਲੀ ਅਸੀਂ ਫੰਕਸ਼ਨ ਅਟੈਂਡ ਕਰ ਰਹੇ ਹਾਂ, ਬਲੱਡ ਕੈਂਪ। ਇੰਨਾ ਕੁ ਜ਼ਿਆਦਾ ਉਤਸ਼ਾਹ ਵਾ, ਇੰਨਾ ਕੁ ਪਿਆਰ ਹੈ ਪੰਜਾਬ ਕੇਸਰੀ ਪੂਰੇ ਗਰੁੱਪ ਨਾਲ ਤੇ ਉਹਨਾਂ ਦੇ ਪਰਿਵਾਰ ਨਾਲ, ਜਿਹੜਾ ਵੱਧ ਚੜ੍ਹ ਕੇ ਜਿਹੜਾ ਯੂਥ ਹੈ ਇੱਥੇ ਅੱਜ ਇਕੱਠਾ ਹੁੰਦਾ, ਉਹਨੂੰ ਅਸੀਂ ਡੇਲੀ ਦੇਖ ਰਹੇ ਹਾਂ। ਅਲੱਗ-ਅਲੱਗ ਕੈਂਪਾਂ ਦੇ ਵਿੱਚ ਹਾਜ਼ਰੀਆਂ ਲਗਾ ਰਹੇ ਨੇ। ਜਿੰਨਾ ਯੂਥ ਆ ਵੱਧ ਚੜ੍ਹ ਕੇ ਇੱਥੇ ਬਲੱਡ ਪ੍ਰੋਵਾਈਡ ਕਰ ਰਿਹਾ ਵਾ ਤੇ ਐਦਾਂ ਹੀ ਅਸੀਂ ਸਾਰਾ ਗਰੁੱਪ ਹੈ ਪੰਜਾਬ ਕੇਸਰੀ ਗਰੁੱਪ ਦੇ ਨਾਲ ਅਸੀਂ ਦਿਨ ਰਾਤ ਅਸੀਂ ਐਦਾਂ ਹਮੇਸ਼ਾ ਇਹਨਾਂ ਨਾਲ ਖੜਾਂਗੇ। ਬਲੱਡ ਦੇ ਵਿੱਚ ਸਾਡੀ ਲੋੜ ਪਊਗੀ, ਅਸੀਂ ਪੂਰੀ ਟੀਮ ਇਹਨਾਂ ਨਾਲ ਵੱਡੇ ਪੱਧਰ ਤੇ ਅਸੀਂ ਬਲੱਡ ਪ੍ਰੋਵਾਈਡ ਕਰਾਵਾਂਗੇ। ਐਦਾਂ ਹੀ ਅਸੀਂ ਹਰ ਜਿਹੜਾ ਬਲੱਡ ਕੈਂਪ ਆ ਉਹ 'ਚ ਸ਼ਾਮਲ ਹੋਵਾਂਗੇ।
ਕਿੰਨੇ ਕੁ ਯੂਨਿਟ ਖੂਨ ਦਿੱਤਾ ਗਿਆ ਹੈ?
ਇਸ ਟਾਈਮ ਜੀ ਮੇਰੇ ਖਿਆਲ ਨਾਲ 200 ਪਲੱਸ ਯੂਨਿਟ ਹੋ ਚੁੱਕਾ ਜੀ। ਠੀਕ ਹੈ, ਮੇਰੇ ਖਿਆਲ ਨਾਲ ਜੀ 1000 ਪਲੱਸ ਤਾਂ ਜਾਊਗਾ ਜੀ, ਕਿਉਂਕਿ ਕੱਲ੍ਹ ਵੀ ਜਿਹੜੇ ਬਲੱਡ ਕੈਂਪ ਲੱਗੇ ਆ, ਸਿਵਲ ਹਸਪੀਟਲ ਲੱਗੇ ਆ, ਅੰਬੇਦਕਰ ਭਵਨ ਲੱਗੇ ਆ, ਅਲੱਗ-ਅਲੱਗ ਜਿਹੜੇ ਭਰਾਵਾਂ ਨੇ ਲਗਾਇਆ ਵਾ, ਪੰਜਾਬ ਕੇਸਰੀ ਗਰੁੱਪ ਜਿਹੜੇ ਹੈਗੇ ਨੇ ਮੇਨ ਹੈੱਡ, ਤੇ ਇਸ ਕਰਕੇ ਐਦੀ ਵੱਡੇ ਪੱਧਰ ਤੇ ਅੱਜ ਵੀ ਜਿਹੜਾ ਬਲੱਡ ਕੈਂਪ ਹੈ ਸਟਾਕ ਐਕਸਚੇਂਜ ਦੇ ਵਿੱਚ, ਫਿਰੋਜ਼ ਗਾਂਧੀ ਮਾਰਕੀਟ ਲੁਧਿਆਣਾ 'ਚ ਵੱਡੇ ਪੱਧਰ ਤੇ ਅੱਜ ਜੇ ਜਾਊਗਾ ਜੀ। ਹਾਂਜੀ।
ਜਿਹੜੇ ਲੋਕ ਖੂਨ ਦੇਣ ਤੋਂ ਡਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਡਰਨ ਦੀ ਗੱਲ ਹੀ ਨਹੀਂ। ਕਿਸੇ ਭੈਣ ਭਰਾ ਨੂੰ ਜੇ ਬਲੱਡ ਦੀ ਲੋੜ ਹੈ ਤੇ ਉਹਦੇ ਨਾਲ ਖੜੋ, ਤਾਂ ਕਿ ਆਪਾਂ ਉਹਦੀ ਕਿਸੇ ਦੀ ਜਾਨ ਬਚਾ ਸਕੀਏ, ਕਿਸੇ ਭੈਣ ਜਾਂ ਵੀਰ ਦੀ। ਤੇ ਹਮੇਸ਼ਾ ਪਹਿਲੇ ਪੱਧਰ ਤੇ, ਕਿਉਂਕਿ ਜਿਹੜਾ ਖੂਨ ਹੈ ਇਹ ਕੋਈ ਸਮਾਜਿਕ ਤੌਰ ਤੇ ਸਮਾਜ ਦੇ ਕੇ ਨਹੀਂ ਦਿੱਤਾ ਜਾਂਦਾ, ਇਹ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ ਵੀ ਅਸੀਂ ਇੱਕ ਦੂਜੇ ਨਾਲ ਕਿੱਦਾਂ ਸਾਥ ਦੇਣਾ ਪਰਿਵਾਰਿਕ ਤੌਰ ਤੇ।